from the Ruggiana Presidency and the and here he uh, is being given guard of honor Visuals at Second House in Ruggiana where Sanjeev Arora is being given guard of honor party workers they have gathered in huge number So we are showing you the visuals. ਸੈਸੀ ਉਹਦੇ ਪਿਛਲੇ 3 ਸਾਲਾਂ ਦਾ ਬਹੁਤ ਪੀੜਾ ਜਿਹੜੇ ਸਾਡੇ ਦਾ ਨੂੰ ਰਿਜ਼ੋਲਵ ਕਰਾਂਗੇ ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸੰਗਤ ਬਣਦੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਣ ਵਿੱਚ ਦੇ ਉਹਨੂੰ ਲੈ ਕੇ ਦੇਖੋ ਜਿਹੜਾ ਐਨਆਰਆਈ ਦਾ ਡਿਪਾਰਟਮੈਂਟ ਹੈ ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਕਿਤੇ ਹੈ ਕੀ ਕਰਦਾ ਹੈ ਐਨਆਰਆਈ ਦਾ ਡਿਪਾਰਟਮੈਂਟ ਦੇ ਦੇ ਜਿਹੜੀ ਇਹਦਾ ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਅੱਜ ਬੜਾ ਫਕਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਔਥ ਮਿਲੀ ਹੈ ਮਨਿਸਟਰ ਦੀ ਕੈਬਨਿਟ ਮਨਿਸਟਰ ਦੀ ਮੈਂ ਸ਼ੁਕਰਗੁਜ਼ਾਰ ਆ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਉਹਨਾਂ ਨੇ ਇਹ ਸਨਮਾਨ ਬਖਸ਼ਿਆ ਮੈਨੂੰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕੇ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ ਚ ਲਿਆਵਾਂਗੇ ਔਰ ਜੇ ਜੋ ਵੀ ਸਨਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ ਉਹਨੂੰ ਰਿਜ਼ੋਲਵ ਕਰਾਂਗੇ ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ اور ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਆ ਉਹ ਵੀ ਉਹਦੇ ਨਾਲ ਵਧੇਗੀ ਜੇ ਸੰਨਤ ਵਧੇਗੀ ਹਾਂਜੀ ਸੰਨਤ ਕੀ ਪ੍ਰਾਈਟ ਕਰਾਉਂਦਾ ਕਿੰਨਾ ਟਿੱਕਾ ਕੀ ਆਪਟੀ ਬੇਸਿਸ ਤੇ ਕੀ ਕੰਮ ਹੋ ਕੇ ਸਰ ਜੀ ਮਤਬ ਇਹ ਪ੍ਰਾਇੋਰਟੀ ਮੈਂ ਨਹੀਂ ਬਣਾਣੀ ਇਹ ਪ੍ਰਾਇੋਰਟੀ ਸੰਨਤ ਬਣਾਓਗੇ ਉਹਨਾਂ ਨਾਲ ਬੈਠਾਂਗੇ ਉਹਨਾਂ ਨੂੰ ਵੈਸੇ ਅਸੀਂ ਮੁੱਦੇ ਪਿਛਲੇ 3 ਸਾਲਾਂ ਇਹ ਬਹੁਤ ਕੀਤੇ ਜਿਹੜੇ ਸਾਡੇ ਅ ਕੋ ਇੰਡਸਟਰੀ ਮਿਨਿਸਟਰ ਸੋਨ ਸਾਹਿਬ ਰਹੇ ਹੈ ਗੱਲ ਤੱਕ ਉਹ ਉਹਨਾਂ ਨੇ ਵੀ ਬਹੁਤ ਕੰਮ ਕੀਤਾ ਹੈ ਇੰਡਸਟਰੀ ਤੇ ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜੋਰਾਂ ਨਾਲ ਲਗਾ ਕੇ ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ ਉਹ ਸਾਰੇ ਹੱਲ ਹੋਣਗੇ ਕੋਈ ਇਹ ਇੱਕ ਇਸ਼ੂ ਇੱਕ ਨਹੀਂ ਹੁੰਦਾ ਇੰਡਸਟਰੀ ਰਿਲੇਟਡ ਵੀ ਹੁੰਦੇ ਹਰ ਇੰਡਸਟਰੀ ਦੇ ਅਲੱਗ ਇਸ਼ੂ ਪਰ ਇੱਕ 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 ਇਸ਼ੂ ਜਿਹੜਾ ਕਮਨ ਹੈ ਇੰਡਸਟਰੀ ਦਾ ਐਗਜ਼ੀਬਿਸ਼ਨ ਸੈਂਟਰ ਉਹ ਮੈਂ ਵਾਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਜਿਸ ਤਰ੍ਹਾਂ ਕੇਨਾਲ ਵੀ ਕੰਮ ਚੱਲੂ ਕਰਨਾ ਕਰਾਵਾ। ਹਲਵਾਰਾ 에어ਪੋਰਟ। ਮੈਂ ਦੇਖੋ ਸਾਰੇ ਬੋਲਣਗੇ ਫਿਰ ਬੰਦ ਹੋ। ਹਰ ਵਾਲਾ ਹਲਵਾਰਾ 에어ਪੋਰਟ ਨੀਅਰ ਕੰਪੀਸ਼ਾ ਸੀਗਾ ਤੁਸੀਂ ਲਾਸਟ ਕਹਿਆ ਸੀ ਕਿ ਉਹਨਾਂ ਵੱਲੋਂ ਵੀ ਫੀਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋ ਤੇ ਹੁਣ ਉਹਨਾਂ ਦੀ ਹੀ ਅਸੀਂ ਡੇਟ ਦੀ ਵੇਟ ਕਰ ਰਿਹਾ 에어ਪੋਰਟ ਅਥਾਰਟੀ ਦੀ ਸਾਰਾ ਕੁਝ ਕੰਪਲੀਟ ਹੈ ਇਹ 30 ਤਰੀਕ ਨੂੰ ਇੱਕ ਦੁਬਾਰਾ ਇਨਸਪੈਕਸ਼ਨ ਹੋ ਗਈ ਹੈ। ਸੋ ਹੁਣ ਅਸੀਂ ਤਰੀਕ ਦੀ ਵੇਟ ਕਰ ਰਹੇ ਹਾਂ ਜੋ ਮੈਨੂੰ ਲਾਸਟ ਪਤਾ ਲੱਗਿਆ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ ਜਦੋਂ ਉਥੋਂ ਹੋ ਕੇ ਆ ਜਾਏ ਕਿ ਮੇਰੇ ਖਲ ਪਹਿਲੀ ਆਪਸ਼ਨ ਜੋ ਕਿਸੇ ਵੀ 에어ਪੋਰਟ ਦੀ ਸੈਚੀਫ ਅਗੇਸਟ ਉਹਨਾਂ ਨੂੰ ਜਾਂਦੀ ਹੋਣੀ ਹੈ ਤੇ ਜਦੋਂ ਵੀ ਉਹਨਾਂ ਦੀ ਅਪਰੂਵਲ ਆ ਜਾਏਗੀ 에어ਪੋਰਟ ਤਿਆਰ ਸਰ ਇਹਨਾਂ ਦੇ ਡਿਪਾਰਟਮੈਂਟ ਵੀ ਮਿਲਦਾ ਨੂੰਰ ਐਨ ਆਰ ਆਈ ਦੇ ਕਈ ਹੁੰਦੇ ਹੈਗੇ ਨੇ ਆ ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਦੇਖੋ ਜਿਹੜਾ ਐਨ ਆਰ ਆਈ ਦਾ ਡਿਪਾਰਟਮੈਂਟ ਹੈ ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ ਕੀ ਕਰਨਾ ਹੈ ਐਨ ਆਰ ਆਈ ਦਾ ਡਿਪਾਰਟਮੈਂਟ ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ ਨਵੇਂ ਹੈ ਬਟ ਬਤੋ ਬਤ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬ ਨਾਲ ਐਨ ਆਰ ਆਈ ਦੇ ਮੰਗਲ ਉਹ ਤੇ ਚੰਡੀਗੜ੍ਹ ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ ਚਾਹੀਦਾ ਚਲੋ ਜੋ ਵੀ ਹੋਣਗੇ ਸਾਰੇ ਇਸ਼ੂ ਰੈਜ਼ੋਲਵ ਕਰਾਂਗੇ ਔਰ ਮੇਨ ਦਾ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ ਉਹ ਸਾਡੇ ਭਰਾਵਾਂ ਨੂੰ ਜਿਹੜੇ ਐਨ ਆਰ ਆਈ ਬਾਹਰ ਸੈਟਲਡ ਹੈ ਕੀ ਆ ਜਿਹੜੇ ਜਿਨ੍ਹਾਂ ਕੋਲ ਵੀ ਐਨ ਆਰ ਆਈ ਸਟੇਟਸ ਹੈ ਚਾਹੇ ਬਾਹਰ ਸੈਟਲਡ ਹੈ ਚਾਹੇ ਇੱਥੇ ਆਏ ਹੋਏ ਆ ਉਹਨਾਂ ਨੂੰ ਕਿਸੇ ਵੀ ਤੱਕੇ ਦਾ ਖਾਣੇ ਬੈਨ ਔਰ ਕੰਮ ਜਲਦੀ ਤੋਂ ਜਲਦੀ ਸਰ ਲੈਂਡ ਰੂਡਿੰਗਸ ਸਕੀਮ ਨੂੰ ਲੈ ਕੇ ਅੱਜ ਬੀ ਜੀ ਪੀ ਦਾ ਵਫਦ ਕਿਸਾਨਾਂ ਦੇ ਨਾਲ ਲੱਗ ਗਿਆ ਖਾਸ ਕਰਕੇ ਲੁਧਿਆਣੇ ਦੀ ਲਿਸਟ ਤੋਂ ਵੀ ਮਜੂਰ ਰਹੀ ਹੈ ਇਹ ਲੱਗਦਾ ਸਰ ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਇਹ ਇਹ ਕਿਸਾਨਾਂ ਦੇ ਹੱਕ ਵਿੱਚ ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਚੱਲ ਰਹੇ ਨੇ। ਤੇ ਲੋ ਇਹ ਦੇਖੋ ਜੀ ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ ਉਹਨਾਂ ਦੇ ਹੱਕ ਵਿੱਚ ਨਹੀਂ ਹੱਕ ਵਿੱਚ ਉਹ ਜਿਹੜੀ ਜ਼ਮੀਨ ਆ ਉਹਨੇ ਸੋਚਣਾ। ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੁਣ ਸੁਣ ਹਾਂ ਜੀ ਵੀ ਬੜਾ ਵੱਡਾ ਪਤਾ ਲੱਗਦਾ ਜਿਗਾ ਕਿ ਵੀ ਇੱਥੇ ਸਾਡੇ ਮਾਦਿਰ ਨੂੰ ਕਹਿ ਰਹੇ ਸੀ ਪਰ ਹੋਇਆ ਨਹੀਂ ਤੁਸੀਂ ਹੁਣ ਆ ਗਏ ਹੋ ਤਾਂ ਕਿਉਂ ਬਿਜਲੀ ਸਾਡੀ ਬਿਜਲੀ ਸਾਡੀ 5.5 ਰੁਪਈਆ ਹੈ ਸਾਡੀ ਰੇਟ ਤੱਕ ਇਹ ਰੇਟ ਸ਼ਾਮ ਤੋਂ ਬਾਅਦ ਵੱਧ ਜਾਂਦਾ ਹੈ ਜਿਹੜਾ ਸ਼ਾਮ ਤੋਂ ਬਾਅਦ ਹੈ ਉਹ ਅੱਜ ਦਾ ਨਹੀਂ ਹੋਇਆ ਹੋਇਆ ਜੀ ਕੋ ਪਿਛਲੇ 6 ਸਾਲਾਂ ਤੋਂ ਚੱਲਦੇ ਆ ਉਹ ਅੱਜ ਦਾ ਨਹੀਂ ਹੈਗਾ ਬਲਕਿ ਅੱਗੇ 6 ਮਹੀਨੇ ਹੁੰਦਾ ਸੀਗਾ ਹੁਣ 4 ਮਹੀਨੇ ਕਰਤਾ ਔਰ ਜਿੰਨੇ ਯੂਨਿਟ ਉਸ ਵੇਲੇ ਚੱਲਦੇ ਆ ਸਿਰਫ ਉਦੇ ਤੇ ਆ ਕਿਉਂਕਿ ਹੁਣ ਬਿਜਲੀ ਵੀ ਟਰੇਡਿੰਗ ਹੁੰਦੀ ਆ ਦੇਖੋ ਠੀਕ ਇਹਨਾਂ ਦੀ ਵੀ ਜਦੋਂ ਐਕਸਚੇਂਜ ਹੁੰਦੀ ਆ ਉਸ ਵੇਲੇ ਬਿਜਲੀ ਦਾ ਮੁੱਲ ਹੀ ਵੱਜ ਜਾਂਦਾ ਜੇ ਖਰੀਦਣਾ ਪਵੇ ਜਾਂ ਜੋ ਵੀ ਹੋਵੇ ਸੋ ਇਹ ਅੱਜ ਦਾ ਸਾਡੀ ਸਰਕਾਰ ਵੱਲੇ ਦਾ ਨਹੀਂ ਹੈ 6 ਸਾਲਾਂ ਦਾ ਚੱਕ ਸਨ ਐਨ ਆਰ ਆਈ ਜਿਹੜੇ ਆਪਣੇ ਜਿਹੜਾ ਟੋਪੀ ਵੀ ਦੇਖਦੇ ਹੁਣ ਆ ਇਸ ਨੂੰ ਕਾਫੀ ਦੇਖਣ ਨੂੰ ਮਿਲਦਾ ਮੈਂ ਕਿਹਾ ਜੋ ਇੰਦਵੀਜੋ ਢੋਣਗੇ ਔਰ ਉਦਾਲ ਕੀਤੇ ਜਾ। ਅੱਛਾ ਜੀ ਤੁਸੀਂ ਸਾਡੇ ਸਾਡੇ ਜਿੰਨਸਾਨ ਲੋਕਾਂ ਨੂੰ ਪਹਿਲਾਂ ਮਿਲਦੇ ਰਿਹਾ। ਹੁਣ ਜ਼ਿੰਮੇਵਾਰੀਆਂ ਵਧ ਗਿਆ ਕੋਸਤਰੀ ਮਿਲੋਗੀ ਜੀ। ਅਰੇ ਸਾਹਿਬ ਕੀ ਆ ਗਾਲ ਸੁਣਾ ਹਲੇ ਤਾਂ ਤੈਨ ਚੱਲੂ ਹੋਏ ਤਾਂ ਪਤਾ ਲੱਗੂਗਾ ਉਸ ਤੋਂ ਵੀ ਵੱਧ ਪਿਆਰ ਨਾਲ ਮਿਲਾਂਗੇ ਔਰ ਸਾਰੇ ਲੋਕਾਂ ਦੇ ਕੰਮ ਹੋਣਗੇ। ਅਰੇ ਸਾਹਿਬ ਸਰ ਇੱਕ ਤੁਸੀਂ ਸਭ ਤੋਂ ਵੱਡਾ ਵਾਦਾ ਕੀਤਾ ਸੀ ਸ਼ਵਾਰ ਨਗਰ ਦੇ ਬਸੇ ਨਾ ਵੀ ਜਿਹੜੀ ਯਾਰਾਂ ਦੀ ਦੁਕਾਨ ਨੇ ਉਸ ਦੀਏ ਬੜਾਵਾ ਵੀ। ਹਾ ਤੇ ਹੁਣ ਹੋਣ ਗਿਆ ਨਾ ਜੀ ਹੁਣ ਕੋੜਾ ਕੰਡਾ ਵਿਦਵਾਨ ਹੋ ਕੇ ਬੜੀ ਦਾ ਜੋੜੂ। ਉਹ ਦਾ ਕੋਡ ਆਫ ਕੰਟੈਕਟ ਲੱਗਿਆ ਹੋਇਆ ਸੀ ਤੇ ਹੁਣ ਉਹ ਸਾਰਾ ਚਾਲੂ ਕਰਾਂਗੇ ਜਿਹੜਾ ਪ੍ਰੋਸੈਸ ਚਾਲੂ ਕਰਾਂਗੇ ਹੁਣ ਮੇਰੇ ਨਾਲ ਕੱਲੇ ਵੈਸਟ ਹਲਕੇ ਦੀ ਨੇ ਪੂਰੇ ਪੰਜਾਬ ਸੂਬੇ ਦੀ ਗੱਲ ਕਰੋ ਪਰ ਅਸੀਂ ਮੰਤਰੀ ਕੋਈ ਇੱਕ ਸੂਬੇ ਇੱਕ ਇੱਕ ਤਸਤੀ ਜੋ ਸੀਦਾ ਨਹੀਂ ਹੁੰਦਾ ਪੂਰੇ ਸੂਬੇ ਦਾ ਉਹ ਵੈਸਟ ਵੈਸਟੇਚ ਵੀ ਲੈ ਆਵਾਂਗੇ ਔਰ ਬਾਕੀ ਜਗ੍ਹਾ ਵੀ ਲੈ ਆਵਾਂਗੇ ਥੋੜਾ ਸਭ ਤੇ ਇਹਨਾਂ ਦੇ ਕਿਸੇ ਤੇ ਹੱਲ ਕਿਤੇ ਜਾਣੇ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬੁੱਢੇ ਰਹੀ ਗੱਲ ਚੱਲਦੀ ਹੈ ਤੇ ਜਦੋਂ ਸਿਆਸਤ ਅੱਥਰੂ ਸ਼ੁਰੂ ਬਦਦੀ ਕਿਧ ਦੁਨੀਆ ਦੀ ਘਾਰੇ ਤੋਂ ਅਸਵਾਕ ਕਿੱਥੇ ਜਿਹੜਾ ਸੁਧਾਰ ਕੀਤਾ ਜੋ ਮੈਂ ਤੁਹਾਨੂੰ ਦੱਸਾਂ ਸਿਆਸਤ ਕਈ ਮੁੱਦਿਆਂ ਤੇ ਪਿਛਲੇ 25 30 ਸਾਲਾਂ ਤੋਂ ਉੱਥੋਂ ਹੀ ਚੱਲੂ ਹੁੰਦੀ ਸੀ ਉੱਥੇ ਹੀ ਖਤਮ ਹੋ ਜਾਂਦੀ ਸੀ ਸੋ بڑے ਮੁੱਦੇ ਕਰਤੇ ਇਹ ਵੀ ਹੋ ਜਾਏਗਾ ਇਹ ਬੁੱਢਾ ਜਾਣੇ ਦੇ ਕੋਲ ਪ੍ਰੈਸ ਕਲਬ ਨਹੀਂ ਹੈਗਾ ਜੀ ਮੀਡੀਆ ਨੂੰ ਕਰੋਗੇ ਕੋਈ ਨਾ ਉਹਦੇ ਤੇ ਵੀ ਦੇਖ ਠੀਕ ਹੈ ਜੀ